ਮਨ ਰੇ ਪ੍ਰਭ ਕੀ ਸਰਣ ਵਿਚਾਰੋ। ਜਿਹ ਸਿਮਰਤ ਗਨ ਕਾ ਸੇ ਉਦਰੇ, ਤਾ ਕੋ ਜਸ ਉਰ ਤਾਰੋ। ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ। ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਮਾਈ ਮੈਂ ਕਿਹ ਬਿਦ ਲਖੋ ਗੁਸਾਈ, ਮਹਾ ਮੋਹ ਅਗਿਆਨ ਤਿਮਰ ਮੋਹ, ਮਨ ਰਹਿਓ ਉਰਜਾਈ। ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ। RAM ਭਗਤ ਨਹਿ ਕੀਨੀ। ਮੁਕਤ ਪੰਥ ਜਾਣਿਓ ਤੈ ਨਾਹਿਨ, ਧਨ ਜੋਰਨ ਕੋ ਧਾਇਆ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ। ਘਟ ਹੀ ਮਾਹੇ ਨਿਰੰਜਨ ਤੇਰਾ, ਤੈ ਖੋਜਤ ਉਦਿਆਨਾ। ਬਹੁਤ ਜਨਮ ਭਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਚਵਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ ਗੁਰਤਾ ਗੱਦੀ ਉੱਪਰ ਸੁਭਾਈਮਾਨ ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਪੂਰੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿੰਨਾਂ ਦੀ ਹਜ਼ੂਰੀ ਵਿੱਚ ਸੁਭਾਈਮਾਨ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਸਾਡੇ ਤੇ ਹੋਈ ਹੈ। ਜਿਨ੍ਹਾਂ ਗੁਰਸਿੱਖਾਂ ਨੂੰ ਅੰਮ੍ਰਿਤ ਵੇਲੇ ਜਾਗ ਕੇ ਅੰਮ੍ਰਿਤ ਵੇਲੇ ਸਤਿਗੁਰੂ ਦੇ ਸੋਹਣੇ ਅੰਮ੍ਰਿਤਮਈ ਦਰਸ਼ਨ ਦਿਦਾਰੇ ਹੁੰਦੇ ਹਨ, ਉਹਨਾਂ ਦੇ ਵੱਡੇ ਭਾਗ ਹੈ। ਚੰਗੀ ਕਿਸਮਤ ਹੈ ਸਾਨੂੰ ਗੁਰੂ ਦੀ ਸ਼ਰਨ ਵਿੱਚ, ਗੁਰੂ ਦੇ ਚਰਨਾਂ ਵਿੱਚ ਜੁੜਨ ਦਾ ਵਡਮੁੱਲਾ ਸਮਾਂ ਮਿਲਿਆ ਹੈ। ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਵੱਡੇ ਭਾਗ ਹੈ ਜਿਨ੍ਹਾਂ ਨੂੰ ਗੁਰੂ ਦੀ ਸ਼ਰਨ ਮਿਲੀ ਹੈ, ਕਿਉਂਕਿ ਕਲਯੁਗ ਦਾ ਭਿਆਨਕ ਸਮਾਂ ਹੈ। ਇਹ ਮਨ ਕਦਮ ਕਦਮ ਤੇ ਪੈਰ ਪੈਰ ਤੇ ਡੋਲਦਾ ਹੈ, ਮਨ ਦਾ ਸੁਭਾਅ ਹੈ ਡੋਲਣਾ। ਪਰ ਸਤਿਗੁਰੂ ਜੀ ਤਰੀਕਾ ਦੱਸਦੇ ਆ ਵੀ ਇੱਕ ਤਰੀਕਾ ਹੈ ਵੀ ਜਿਹਦੇ ਨਾਲ ਮਨ ਡੋਲਦਾ ਨਹੀਂ, ਮਨ ਸਿੱਧਾ ਆਪਣੇ ਗੁਰੂ ਦੇ ਰਸਤੇ ਤੇ ਤੁਰਿਆ ਜਾਂਦਾ ਵੀ ਕੀ ਉਹ ਰਸਤਾ ਹੈ, ਕੀ ਉਹ ਜੁਗਤ ਹੈ। ਸਤਿਗੁਰੂ ਜੀ ਕਹਿੰਦੇ ਤੂੰ ਗੁਰੂ ਦੇ ਚਰਨਾਂ ਦਾ ਓਟ ਆਸਰਾ ਲੈ। ਜਦੋਂ ਗੁਰੂ ਕਿਰਪਾ ਕਰਦਾ ਹੈ, ਰਹਿਮਤ ਕਰਦਾ ਹੈ, ਦਇਆ ਦੇ ਘਰ ਵਿੱਚ ਆਉਂਦਾ ਤੇ ਫਿਰ ਇਹ ਮਨ ਵੀ ਡੋਲਦਾ ਨਹੀਂ। ਸਤਿਗੁਰੂ ਜੀ ਕਹਿੰਦੇ ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ। ਇਹ ਮਨ ਵੀ ਖੜ ਜਾਂਦਾ ਹੈ, ਮਨ ਨੂੰ ਵੀ ਸਹਾਰਾ ਮਿਲ ਜਾਂਦਾ। ਜਿਵੇਂ ਛੱਤ ਡਿੱਗਦੀ ਹੋਵੇ ਤੇ ਉਹਦੇ ਥੱਲੇ ਇੱਕ ਬੁਰਜੀ ਲੱਗ ਜਾਵੇ, ਹੋੜਾ ਲੱਗ ਜਾਵੇ, ਕੋਈ ਸਹਾਰਾ ਲੱਗ ਜਾਵੇ ਤੇ ਉਹ ਛੱਤ ਡਿੱਗਣ ਤੋਂ ਬਚ ਜਾਂਦੀ ਹੈ, ਡਿੱਗਦੀ ਨਹੀਂ ਫਿਰ ਛੱਤ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਜੇ ਤੇਰਾ ਮਨ ਡਿੱਗਦਾ ਹੈ, ਮਨ ਡੋਲਦਾ ਹੈ ਤੇ ਇਹਨੂੰ ਵੀ ਸ਼ਬਦ ਦਾ ਸਹਾਰਾ ਦੇ, ਨਾਮ ਦਾ ਸਹਾਰਾ, ਨਾਮ ਦਾ ਥਾਮੇ ਦੇ ਥੱਲੇ ਲਾ ਦੇ, ਫਿਰ ਇਸ ਮਨ ਨੇ ਡੋਲਣਾ ਨਹੀਂ, ਡਿੱਗਣਾ ਨਹੀਂ। ਸਤਿਗੁਰੂ ਜੀ Gurbani ਅੰਦਰ ਕਹਿੰਦੇ ਆ, ਡਿੱਗੈ ਨਾ ਡੋਲੇ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ। ਫਿਰ ਇਹ ਮਨ ਡਿੱਗਦਾ ਨਹੀਂ, ਡੋਲਦਾ ਨਹੀਂ, ਪੂਰਨ ਹੋ ਕੇ ਪੂਰਨ ਤੌਰ ਤੇ ਭਰੋਸੇ ਨਾਲ, ਵਿਸ਼ਵਾਸ ਨਾਲ ਗੁਰੂ ਦੇ ਚਰਨਾਂ ਵਿੱਚ ਜੁੜਿਆ ਰਹਿੰਦਾ ਹੈ। ਮਨ ਡਿੱਗਣ ਤੋਂ ਬਚਦਾ ਕਿਵੇਂ ਹੈ? ਗੁਰੂ ਦੇ ਸ਼ਬਦ ਨਾਲ। ਮਨ ਡੋਲਣ ਤੋਂ ਬਚਦਾ ਕਿਵੇਂ ਹੈ? ਗੁਰੂ ਦੇ ਸ਼ਬਦ ਦੀ ਪਾਵਰ ਨਾਲ। ਇਸ ਕਰਕੇ ਸਤਿਗੁਰੂ ਦਾ ਸਾਨੂੰ ਹੁਕਮ ਹੈ ਕਿ ਗੁਰਸਿੱਖਾ, ਗੁਰਮੁਖ ਪਿਆਰਿਆ, ਗੁਰੂ ਦੇ ਚਰਨਾਂ ਦਾ ਓਟ ਆਸਰਾ ਲੈ, ਫਿਰ ਇਹ ਮਨ ਤੇਰਾ ਡੋਲਣ ਤੋਂ, ਡਿੱਗਣ ਤੋਂ ਬਚ ਸਕਦਾ ਹੈ। ਮਨ ਵਿਕਾਰਾਂ ਵਿੱਚ ਡਿੱਗਦਾ ਹੈ ਬਾਰ-ਬਾਰ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਇਹ ਮਨ ਖਚਤ ਹੋ ਕੇ ਡਿੱਗਦਾ ਹੈ ਨਾ। ਕਾਮ ਸਿਰ ਤੇ ਚੜ੍ਹ ਜਾਵੇ, ਕਾਮ ਜਿਹੜਾ ਹੈਵੀ ਹੋ ਜਾਵੇ ਤੇ ਮਨ ਡੋਲਦਾ ਹੈ। ਕ੍ਰੋਧ ਚੜ੍ਹ ਜਾਵੇ ਤੇ ਫਿਰ ਪਤਾ ਨਹੀਂ ਲੱਗਦਾ ਵੀ ਬੋਲਣਾ ਕੀ ਹੈ, ਮੇਰੇ ਸਾਹਮਣੇ ਕੌਣ ਖੜਾ ਹੈ, ਕੀ ਕਰਨਾ, ਸਭ ਕੁਝ ਹੀ ਬੁੱਧੀ ਭ੍ਰਿਸ਼ਟ ਹੋ ਜਾਂਦੀ ਜਦੋਂ ਬੰਦੇ ਦੇ ਸਿਰ ਨੂੰ ਕ੍ਰੋਧ ਚੜ੍ਹਦਾ।
ਆਪਣਾ ਵੀ ਨਹੀਂ ਦਿਸਦਾ, ਬਗਾਨਾ ਵੀ ਨਹੀਂ ਦਿਸਦਾ। ਜਦੋਂ ਵੇਖਦੇ ਆ ਨਾ ਆਪਾਂ, ਗੁੱਸਾ ਚੜ੍ਹਦਾ ਬੰਦੇ ਨੂੰ, ਕ੍ਰੋਧ ਚੜ੍ਹਦਾ ਹੈ, ਆਪੇ ਤੋਂ ਬਾਹਰ ਹੋ ਜਾਂਦਾ ਹੈ। ਆਪਣੀ ਆਪ ਦੀ ਸੋਝੀ ਨਹੀਂ ਰਹਿੰਦੀ ਵੀ ਮੈਂ ਕੀ ਹਾਂ, ਕਿੱਥੇ ਖੜਾ ਹਾਂ, ਕੀ ਬੋਲ ਰਿਹਾ ਹਾਂ। ਫਿਰ ਬੰਦਾ ਕਹਿੰਦਾ ਲੈ ਮੈਂ ਤਾਂ ਗੁੱਸੇ ਵਿੱਚ ਦੇਖਿਆ ਨਹੀਂ ਵੀ ਕੀ ਬੋਲ ਗਿਆ। ਇਹ ਜਦੋਂ ਡਿੱਗ ਪਵੇ ਮਨ, ਹੈਵੀ ਹੋ ਜਾਣੇ ਪੰਜ ਵਿਕਾਰ ਮਨ ਤੇ, ਕਾਮ ਹੈਵੀ ਹੋ ਜਾਵੇ ਫਿਰ ਵੀ ਇਹਨੂੰ ਕੁਝ ਨਹੀਂ ਦਿਸਦਾ, ਅੱਖਾਂ ਤੇ ਪੱਟੀ ਵੱਜ ਜਾਂਦੀ। ਕ੍ਰੋਧ ਚੜ੍ਹ ਜਾਵੇ ਫਿਰ ਵੀ ਇਹਨੂੰ ਕੁਝ ਨਹੀਂ ਦਿਸਦਾ। ਲੋਭ ਚੜ੍ਹ ਜਾਵੇ ਫਿਰ ਵੀ ਇਹ ਆਪਣਾ ਪਰਾਇਆ ਨਹੀਂ ਪਛਾਣਦਾ, ਸਭਨਾ ਛਲ ਕਰਦਾ ਹੈ। ਕਿੱਡੇ ਕਿੱਡੇ ਵੱਡੇ ਰਾਜੇ ਆਏ ਸੰਸਾਰ ਤੇ ਜਿਨ੍ਹਾਂ ਨੇ ਆਪਣੇ ਪਰਿਵਾਰਾਂ ਨੂੰ ਹੀ ਖਤਮ ਕਰ ਦਿੱਤਾ ਲੋਭ ਦੇ ਵਸ, ਇੱਕ ਗੱਦੀ ਦੇ ਵਸ, ਇੱਕ ਰਾਜ ਭਾਗ ਨੂੰ ਲੈਣ ਵਾਸਤੇ। ਔਰੰਗਜ਼ੇਬ ਨੇ ਆਪਣੇ ਪਿਤਾ ਨੂੰ ਵੀ ਬੰਦੀ ਬਣਾ ਲਿਆ, ਆਪਣੇ ਪਰਿਵਾਰ ਦੇ ਮੈਂਬਰ ਹੀ ਖਤਮ ਕਰ ਦਿੱਤੇ, ਇੰਨਾ ਲੋਭ ਚੜ੍ਹ ਗਿਆ। ਸਤਿਗੁਰੂ ਜੀ Gurbani ਅੰਦਰ ਕਹਿੰਦੇ, ਲੋਭੀ ਜੰਤ ਨਾ ਜਾਣੀ ਭਾਖਿਆ ਭਖ ਸਭ ਖਾਏ। ਜਿਹੜਾ ਲੋਭੀ ਜੰਤ ਹੈ ਉਹਦੇ ਸਿਰ ਨੂੰ ਜਦੋਂ ਲੋਭ ਚੜ੍ਹ ਜਾਂਦਾ ਹੈ ਤੇ ਫਿਰ ਇਹ ਨਹੀਂ ਦੇਖਦਾ ਵੀ ਜ਼ਹਿਰ ਹੈ ਕਿ ਇਹ ਜ਼ਹਿਰ ਨੇ ਮੈਨੂੰ ਖਰਾਬ ਕਰਨਾ, ਮੈਨੂੰ ਜਿਹੜਾ ਮੈਂ ਕਰ ਰਿਹਾ ਇਹਦਾ ਫਲ ਮਿਲਣਾ ਹੈ, ਜ਼ਹਿਰ ਖਾ ਰਿਹਾ ਮੈਂ, ਇਹ ਵੀ ਨਹੀਂ ਦੇਖਦਾ, ਵਿਚਾਰ ਨਹੀਂ ਕਰਦਾ ਜਦੋਂ ਲੋਭ ਚੜ੍ਹਦਾ। ਮੋਹ ਵਸ ਹੋ ਕੇ ਬੰਦਾ ਕੀ ਕੁਝ ਕਰਦਾ ਹੈ, ਹੰਕਾਰ ਵਸ ਹੋ ਕੇ ਬੰਦਾ ਕੀ, ਪੰਜ ਵੈਰੀ ਹੈ ਨਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜਾਂ ਵੈਰੀਆਂ ਦੇ ਕਰਕੇ ਮਨ ਨੀਵਾਂ ਡਿੱਗਦਾ ਹੈ। ਸਤਿਗੁਰੂ ਜੀ ਕਹਿੰਦੇ ਇਹ ਮਨ ਨੂੰ ਨੀਵਾਂ ਸਿੱਟਦੇ ਆ, ਪਰ ਇਹ ਬਚਿਆ ਕਿਵੇਂ ਜਾਵੇ? ਆਪਾਂ ਵਿਚਾਰ ਕਰਦੇ ਸੀ ਗੁਰੂ ਦੀ ਸ਼ਰਨ ਪੈ ਕੇ। ਜਦੋਂ ਸਾਧ ਸੰਗ ਰੂਪ ਵਿੱਚ ਕਿਲੇ ਵਿੱਚ ਅਸੀਂ ਆਵਾਂਗੇ, ਸਾਧ ਸੰਗ ਦੇ ਵਿੱਚ ਆ ਕੇ ਸਾਨੂੰ ਇਹ ਜੁਗਤਾਂ ਮਿਲਣੀਆਂ। ਸਾਧ ਸੰਗ ਰੂਪ ਗੜ੍ਹ ਕਿਲੇ ਵਿੱਚ ਆ ਕੇ ਇਹ ਸਾਡਾ ਮਨ ਬਚ ਸਕਦਾ ਵਿਕਾਰਾਂ ਵੱਲ ਡਿੱਗਣ ਤੋਂ। ਗੁਰੂ ਦੀ ਸ਼ਰਨ ਵਿੱਚ ਪੈ ਕੇ ਸਾਡਾ ਮਨ ਬਚ ਸਕਦਾ ਵਿਕਾਰਾਂ ਵੱਲ ਡਿੱਗਣ ਤੋਂ। ਇਸ ਕਰਕੇ ਸਤਿਗੁਰੂ ਦਾ ਸਾਨੂੰ ਹੁਕਮ ਹੈ ਕਿ ਐ ਗੁਰਮੁਖ ਪਿਆਰੇ, ਇਹ ਗੁਰਸਿੱਖ ਸਾਧ ਸੰਗਤ ਜੀਓ, ਗੁਰੂ ਦੀ ਸ਼ਰਨ ਵਿੱਚ ਆ ਕੇ ਗੁਰੂ ਦੇ ਚਰਨਾਂ ਦਾ ਓਟ ਆਸਰਾ ਲਓ, ਗੁਰੂ ਦਾ ਧਿਆਨ ਧਰੋ, ਆਪਣੇ ਮਨ ਵਿੱਚ ਗੁਰੂ ਦਾ ਧਿਆਨ ਧਰੋ। ਜਿੱਥੇ ਸਾਡੇ ਹੋਰ ਪਾਸੇ ਬਹੁਤ ਸਾਡਾ ਧਿਆਨ ਖਿੰਡਿਆ ਹੋਇਆ ਨਾ, ਕੁਝ ਕੁ ਧਿਆਨ ਧੀਆਂ ਪੁੱਤਰਾਂ ਵੱਲ ਹੈ, ਕੁਝ ਕੁ ਧਿਆਨ ਘਰ ਵੱਲ ਹੈ, ਕੁਝ ਕੁ ਧਿਆਨ ਕੰਮਾਂ ਕਾਰਾਂ ਵੱਲ ਹੈ, ਕੁਝ ਕੁ ਧਿਆਨ ਆਪਣੇ ਸਰੀਰ ਵੱਲ ਹੈ, ਇਸ ਤਰ੍ਹਾਂ ਖਾਣ ਪੀਣ ਵੱਲ ਹੈ, ਸੌਣ ਵੱਲ ਹੈ। ਸਤਿਗੁਰੂ ਜੀ ਕਹਿੰਦੇ ਖਾਣਾ ਪੀਣਾ ਹੱਸਣਾ ਸੌਣਾ, ਚਾਰ ਕੰਮਾਂ ਵੱਲ ਧਿਆਨ ਹੈ। ਸਾਰੇ ਪਾਸੇ ਦਾ ਧਿਆਨ ਖਿੰਡਿਆ ਹੋਇਆ ਹੈ। ਖਾਣ ਦਾ ਚੇਤਾ ਹੈ, ਪੀਣ ਦਾ ਚੇਤਾ, ਸੌਣ ਦਾ ਚੇਤਾ ਹੈ, ਹੱਸਣ ਦਾ ਚੇਤਾ ਹੈ, ਪਰਿਵਾਰਾਂ ਵਿੱਚ ਰਹਿਣ ਦਾ ਚੇਤਾ ਹੈ, ਸਾਰੇ ਕੰਮਕਾਰ ਕਰਨ ਦਾ ਚੇਤਾ ਹੈ, ਧਿਆਨ ਹੈ, ਪਰ ਧਿਆਨ ਨਹੀਂ ਤੇ ਗੁਰੂ ਦਾ ਨਾਮ ਜਪਣ ਦਾ ਧਿਆਨ ਨਹੀਂ ਹੈ।
ਗੁਰੂ ਦਾ ਸਿਮਰਨ ਕਰਨ ਦਾ ਧਿਆਨ ਨਹੀਂ ਹੈ ਇਹਨੂੰ, ਇਹ ਧਿਆਨ ਵਿਸਾਰਿਆ ਹੋਇਆ ਹੈ। ਸਤਿਗੁਰੂ ਜੀ ਕਹਿੰਦੇ ਗੁਰੂ ਦਾ ਧਿਆਨ ਧਰ ਜੇ ਭਲਾ ਚਾਹੁੰਦਾ। ਅੱਜ ਦੇ ਸ੍ਰੀ ਮੁਖਵਾਕ ਅੰਦਰ ਸਤਿਗੁਰੂ ਜੀ ਸਾਨੂੰ ਇਸੇ ਤਰ੍ਹਾਂ ਦਾ ਸ੍ਰੀ ਮੁਖਵਾਕ ਹੁਕਮਨਾਮਾ ਸਾਹਿਬ ਸਾਡੀ ਝੋਲੀ ਵਿੱਚ ਪਾ ਰਹੇ ਆ। ਸਤਿਗੁਰੂ ਜੀ ਉਚਾਰਨ ਕਰਦੇ ਹਨ, ਸੋਰਠ ਮਹੱਲਾ ਨੌਵਾਂ, ਰਾਗ ਸੋਰਠ ਅੰਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਣੇ ਮੁਖਾਰ ਬਿੰਦ ਤੋਂ ਉਚਾਰਨ ਕਰ ਰਹੇ ਹਨ ਬਾਣੀ। 632 ਅੰਗ ਤੇ ਪਵਿੱਤਰ ਬਾਣੀ ਸੁਸ਼ੋਭਿਤ ਹੈ। ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਣੇ ਪਵਿੱਤਰ ਮੁਖੜੇ ਤੋਂ, ਪਵਿੱਤਰ ਮੁਖਾਰ ਬਿੰਦ ਤੋਂ ਉਚਾਰਨ ਕਰ ਰਹੇ ਹਨ। ਮਨ ਰੇ ਪ੍ਰਭ ਕੀ ਸਰਣ ਵਿਚਾਰੋ। ਸਤਿਗੁਰੂ ਜੀ ਕਹਿੰਦੇ ਮਨ ਨੂੰ ਉਪਦੇਸ਼ ਬਖਸ਼ ਰਹੇ ਹਨ, ਹੇ ਮਨ, ਪਰਮਾਤਮਾ ਦੀ ਸ਼ਰਨ ਪੈ ਕੇ ਉਹਦੇ ਨਾਮ ਦਾ ਧਿਆਨ ਧਰਿਆ ਕਰ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ। ਵਿਚਾਰੋ ਦਾ ਅਰਥ ਹੈ ਪਰਮਾਤਮਾ ਦੇ ਨਾਮ ਦਾ ਧਿਆਨ ਧਰ। ਅੰਦਰ ਵਿਚਾਰ, ਅੰਦਰ ਜਿੱਥੇ ਤੇਰੇ ਸੋਚ ਮੰਡਲ ਵਿੱਚ ਸੋਚਾਂ ਚੱਲਦੀਆਂ ਉੱਥੇ ਪਰਮੇਸ਼ਰ ਦਾ ਧਿਆਨ ਟਿਕਾ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਪਰਮਾਤਮਾ ਦਾ ਓਟ ਆਸਰਾ ਲੈ। ਅੱਗੇ ਕਹਿੰਦੇ ਹਨ, ਜਿਹ ਸਿਮਰਤ ਗਨਕਾ ਸੀ ਉਦਰੀ, ਤਾਕੋ ਜਸ ਉਰ ਧਾਰੋ। ਸਤਿਗੁਰੂ ਜੀ ਕਹਿੰਦੇ ਆ, ਜਿਹ ਸਿਮਰਤ, ਜਿਸ ਪਰਮਾਤਮਾ ਨੂੰ ਸਿਮਰਦਿਆਂ, ਗਣਕਾ, ਗਣਕਾ ਕਹਿੰਦੇ ਵੇਸਵਾ ਨੂੰ। ਭਾਈ ਸਾਹਿਬ ਭਾਈ ਗੁਰਦਾਸ ਜੀ ਦੀ 10ਵੀਂ ਵਾਰ ਹਨ, ਉਹਦੇ ਵਿੱਚ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਕਥਨ ਕੀਤਾ ਹੈ, ਕਿਸੇ ਸੰਤ ਨੇ ਇਸ ਨੂੰ ਇੱਕ ਤੋਤਾ ਦਿੱਤਾ ਸੀ ਜੋ ਰਾਮ ਰਾਮ ਉਚਾਰਦਾ ਸੀ, ਰਾਮ ਰਾਮ ਬੋਲਦਾ ਸੀ, ਸਿਖਾਇਆ ਸੀ ਤੋਤਾ। ਸਿਖਾਏ ਜਾਂਦੇ ਆ ਨਾ, ਹੁਣ ਕਈ ਜਾਨਵਰ ਰੱਖੇ ਹੁੰਦੇ ਆ, ਤੋਤਾ ਰੱਖਿਆ ਕਿਸੇ ਦੇ ਘਰ, ਉਹ ਜਿਹੋ ਜਿਹਾ ਘਰ ਵਿੱਚ ਬੋਲ ਬਾਣੀ ਹੁੰਦੀ ਆ ਉਹੋ ਜਿਹਾ ਉਹ ਸਿੱਖ ਲੈਂਦਾ ਹੈ। ਜੇ ਉਹ ਤੋਤਾ ਸਾਧੂ ਕੋਲ ਆ ਗਿਆ ਤੇ ਉਹ ਨਾਮ ਜਪਣ ਲੱਗ ਗਿਆ, ਰਾਮ ਰਾਮ ਕਹਿਣ ਲੱਗ ਗਿਆ। ਜੇ ਕਿਸੇ ਉਹੋ ਜਿਹੇ ਘਰ ਵਿੱਚ ਚਲਿਆ ਜਾਵੇ, ਆਪਾਂ ਦੇਖੇ ਹੋਣੇ ਆ ਤੋਤੇ ਗਾਲਾਂ ਵੀ ਬਹੁਤ ਕੱਢਦੇ ਆ, ਬੁਰਾ ਵੀ ਬਹੁਤ ਬੋਲਦੇ ਆ। ਤੋਤੇ ਜਿਹੋ ਜਿਹਾ ਘਰ ਵਿੱਚ ਵਰਤਣ ਹੋਵੇ, ਬੋਲ ਬਾਣੀ ਹੋਵੇ, ਉਹੋ ਜਿਹਾ ਉਹ ਜਾਨਵਰ ਸਿੱਖ ਜਾਂਦਾ ਹੈ। ਤੋਤਾ ਜਿਹੜਾ ਹੈ ਛੇਤੀ ਸਿੱਖ ਜਾਂਦਾ ਹੈ ਭਾਸ਼ਾ। ਪਰ ਕਈ ਥਾਂ ਆਪਾਂ ਐਸੇ ਦੇਖੇ ਹੋਣੇ ਆ ਵੀ ਜਿਨ੍ਹਾਂ ਘਰਾਂ ਦੇ ਵਿੱਚ ਉਹੋ ਜਿਹੀ ਬੋਲਬਾਣੀ ਹੋਵੇ, ਬੋਲਿਆ ਜਾਂਦਾ ਹੋਵੇ, ਮੰਨ ਲਓ ਗਾਲਾਂ ਕੱਢੀਆਂ ਜਾਂਦੀਆਂ ਹੋਣ, ਤੇ ਫਿਰ ਉਹ ਜਾਨਵਰ ਤੋਤਾ ਜਿਹੜਾ ਹੈ ਉਹ ਉਹੋ ਜਿਹੇ ਸ਼ਬਦ ਸਿੱਖ ਜਾਂਦਾ ਹੈ। ਜੇ ਅਸੀਂ ਉਹਨੂੰ ਚੰਗੀ ਕੋਈ ਗੱਲ ਸਿਖਾਵਾਂਗੇ ਤੇ ਉਹੋ ਹੀ ਸਿੱਖ ਜਾਂਦਾ। ਇਹਨਾਂ ਮਹਾਂਪੁਰਖਾਂ ਨੇ ਤੋਤੇ ਨੂੰ ਨਾਮ ਜਪਣਾ ਸਿਖਾਇਆ ਸੀ, ਰਾਮ ਰਾਮ ਕਹਿਣਾ ਸਿਖਾਇਆ ਸੀ, ਕਿਉਂਕਿ ਆਪ ਰਾਮ ਜਪਦੇ ਸੀ। ਜਿਹੋ ਜਿਹਾ ਕੁਝ ਆਪ ਕਰਦੇ ਸੀ ਉਹੋ ਜਿਹਾ ਉਹਨਾਂ ਨੇ ਗਾਂਹ ਤੋਤੇ ਨੂੰ ਸਿਖਾਇਆ ਸੀ।
ਇਸੇ ਤਰ੍ਹਾਂ ਅਸਰ ਪੈਂਦਾ ਨਾ ਸੰਗਤ ਦਾ। ਹੁਣ ਆਹ ਜਾਨਵਰ ਹੁੰਦੇ ਆ, ਜਿਹੜੇ ਇੱਕ ਜਾਨਵਰ ਸਾਡੇ ਘਰਾਂ ਵਿੱਚ ਰੱਖੇ ਆ, ਇਹ ਜਾਨਵਰ ਬੰਦਿਆਂ ਵਰਗੇ ਹੋ ਜਾਂਦੇ ਆ। ਮੱਝਾਂ ਗਾਵਾਂ ਰੱਖੀਆਂ, ਕੁੱਤੇ ਰੱਖੇ ਆ, ਇਹ ਸਾਡੇ ਵਰਗਾ ਹੀ ਸੁਭਾਅ ਇਹਨਾਂ ਦਾ ਹੋ ਜਾਂਦਾ। ਪਰ ਕਈ ਜੰਗਲੀ ਵੀ ਹੁੰਦੇ ਆ। ਜੰਗਲੀ ਜਾਨਵਰ ਆਪਾਂ ਦੇਖਦੇ ਆ ਨਾ, ਬੰਦੇ ਨੂੰ ਦੇਖ ਕੇ ਦੂਰੋਂ ਹੀ ਮਾਰਨ ਆਉਂਦੇ ਆ। ਕਿੰਨੇ ਜਾਨਵਰ ਆ ਜੰਗਲੀ, ਉਹ ਬੰਦੇ ਨੂੰ ਦੇਖਣ ਸਾਰ ਮਾਰ ਦਿੰਦੇ ਆ, ਪਰ ਜਿਹੜੇ ਸਾਡੇ ਵਿੱਚੇ ਰਹਿਣ ਵਾਲੇ ਜਾਨਵਰ, ਉਹ ਸਾਡੇ ਤਰ੍ਹਾਂ ਹੀ ਮਰਨ ਵਰਤਨ ਕਰਦੇ ਆ। ਇਸੇ ਤਰ੍ਹਾਂ ਤੋਤਾ ਸਾਧੂਆਂ ਕੋਲੇ ਸੀ, ਉਹਨਾਂ ਨੇ ਰਾਮ ਰਾਮ ਸਿਖਾਇਆ ਸੀ, ਉਹ ਰਾਮ ਰਾਮ ਉਚਾਰਦਾ ਸੀ। ਉਹ ਜਿਹੜਾ ਤੋਤਾ ਸੀ, ਉਹਨਾਂ ਮਹਾਂਪੁਰਖਾਂ ਨੇ, ਉਹਨਾਂ ਸੰਤਾਂ ਨੇ ਗਣਕਾਂ ਨੂੰ ਦਿੱਤਾ। ਉਹ ਤੋਂ ਰਾਮ ਨਾਮ ਸਿਮਰਨ ਦੀ ਲਗਨ ਲੱਗ ਗਈ ਵੇਸਵਾ ਨੂੰ। ਜਿਹੜੇ ਕੁਕਰਮ ਕਰਦੀ ਸੀ, ਮਾੜੇ ਕਰਮ ਕਰਦੀ ਸੀ, ਵੇਸਵਾ ਨੂੰ ਵੀ ਇਹ ਲਗਨ ਲੱਗ ਗਈ ਪਰਮਾਤਮਾ ਦਾ ਨਾਮ ਜਪਣ ਦੀ। ਤੇ ਭਾਈ ਸਾਹਿਬ ਭਾਈ ਗੁਰਦਾਸ ਜੀ 10ਵੀਂ ਵਾਰ ਵਿੱਚ ਉਚਾਰਨ ਕਰਦੇ ਵੀ ਸੰਤਾਂ ਮਹਾਂਪੁਰਖਾਂ ਨੇ ਤੋਤਾ ਦਿੱਤਾ। ਗਣਕਾ ਪਾਪਣ ਹੋਏ ਕੈ ਪਾਪਾਂ ਦਾ ਗਲਹਾਰ ਪਰੋਤਾ, ਉਚਾਣ ਚੱਕ ਮਹਾਂਪੁਰਖ ਗਣਕਾ ਬਾੜੇ ਆਏ ਖੜੋਤਾ। ਮਾੜੇ ਕਰਮ ਕਰਨ ਵਾਲੀ ਸੀ, ਪਰ ਸਾਧੂਆਂ ਦਾ ਮੇਲਾ ਹੋ ਗਿਆ, ਮਹਾਂਪੁਰਖਾਂ ਦੀ ਸੰਗਤ ਹੋ ਗਈ। ਤੇ ਕਹਿੰਦੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਫਿਰ ਆਪਣੀ ਬਾਣੀ ਵਿੱਚ ਉਹਦਾ ਜ਼ਿਕਰ ਕਰਦੇ ਆ, ਜਿਹ ਸਿਮਰਤ ਗਨਕਾਸੀ ਉਧਰੀ ਤਾਕੋ ਜਸ ਉਰ ਧਾਰੋ। ਜਿਹਨੂੰ ਸਿਮਰ ਕੇ, ਜਿਸ RAM ਨਾਮ ਨੂੰ ਸਿਮਰਨ ਕਰਨ ਨਾਲ, ਸਿਮਰਨ ਨਾਲ, ਜਿਹਦਾ ਨਾਮ ਲੈਣ ਨਾਲ ਗਣਕਾ ਪਾਪਣ ਵੀ ਤਰ ਗਈ, ਸਤਿਗੁਰੂ ਜੀ ਕਹਿੰਦੇ ਆ ਤੂੰ ਵੀ ਉਹਦਾ ਜਸ ਗਾ। ਤਾਕੋ ਜਸ ਉਰ ਧਾਰੋ, ਉਹਦਾ ਸਿਮਰਨ ਧੁਰ ਅੰਦਰ ਆਪਣੇ ਮਨ ਵਿੱਚ ਵਸਾ। ਅੱਗੇ ਰਹਾਉ ਉਚਾਰਨ ਕਰ ਰਹੇ ਹਨ। ਰਹਾਉ ਅਟਲ ਭਇਓ ਧਰੂ ਜਾ ਕੈ ਸਿਮਰਨ, ਅਰ ਨਿਰਭੈ ਪਦ ਪਾਇਆ। ਸਤਿਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਅਟਲ ਭਇਓ ਧਰੂ ਜਾ ਕੈ ਸਿਮਰਨ। ਧਰੂ ਵੀ ਅਟਲ ਹੋ ਗਿਆ, ਜਿਹਦਾ ਸਿਮਰਨ ਕੀਤਾ ਪਰਮਾਤਮਾ ਪਰਮੇਸ਼ਰ, ਉਹਦੇ ਸਿਮਰਨ ਨਾਲ ਧਰੂ ਵੀ ਅਟਲ ਹੋ ਗਿਆ, ਜੁਗੋ ਜੁਗ ਅਟਲ ਹੋ ਗਿਆ। ਧਰੂ ਭਗਤ, ਭਗਤ ਬਣ ਗਿਆ ਪਰਮੇਸ਼ਰ ਦਾ। ਅਟਲ ਭਇਓ ਧਰੂ ਜਾ ਕੈ ਸਿਮਰਨ, ਅਰ ਨਿਰਭੈ ਪਦ ਪਾਇਆ। ਇਹਦਾ ਵੀ ਜ਼ਿਕਰ ਕਰਦੇ ਭਾਈ ਸਾਹਿਬ ਭਾਈ ਗੁਰਦਾਸ ਜੀ ਆਪਣੀ 10ਵੀਂ ਵਾਰ ਅੰਦਰ। ਰਾਜਾ ਉਤਾਨਪਾਦ ਉਹਦਾ ਪੁੱਤਰ ਸੀ। ਇਹਨਾਂ ਦੀ ਮਤੇਈ ਮਾਂ ਨੇ ਇਹਨਾਂ ਦੇ ਮੁਖ ਤੇ ਚਪੇੜ ਮਾਰੀ, ਨਿਰਾਦਰ ਕੀਤਾ। ਨਿਰਾਦਰ ਤੋਂ ਉਪਰਾਮ ਹੋ ਕੇ ਕਹਿੰਦੇ ਜੰਗਲ ਵਿੱਚ ਭਗਤੀ ਕਰਨ ਗਿਆ ਧਰੂ ਭਗਤ।
ਤੇ ਸਦਾ ਲਈ ਅਟਲ ਹੋ ਗਿਆ। ਸੋਭਾ ਮਿਲਦੀ ਹੁਣ, ਰਾਜ ਐਸਾ ਖੱਟਿਆ ਵੀ ਜਿਹੜਾ ਸਦਾ ਰਹਿਣ ਵਾਲਾ। ਸਿਮਰਨ ਕਰਨ ਨਾਲ ਅਟਲ ਭਇਓ ਧਰੂ ਜਾ ਕੇ ਸਿਮਰਨ ਅਰ ਨਿਰਭੈ ਪਦ ਪਾਇਆ। ਐਸਾ ਰਾਜ ਮਿਲ ਗਿਆ। ਸਤਿਗੁਰੂ ਦੀ Gurbani ਵੀ ਕਹਿੰਦੀ, RAM ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਉਦਾਹਰਣ ਦਿੰਦੀ Gurbani ਵੀ ਜਿਵੇਂ ਧਰੂ ਨੇ ਜਪਿਆ, ਪ੍ਰਹਿਲਾਦ ਨੇ ਜਪਿਆ, ਇਸ ਤਰ੍ਹਾਂ ਐ ਮਨੁੱਖ ਐ ਬੰਦੇ ਤੂੰ ਵੀ ਜਪ ਲੈ, ਤੇਰਾ ਵੀ ਭਲਾ ਹੋ ਜਾਣਾ ਹੈ। ਤੇ ਸਤਿਗੁਰੂ ਨੌਵੇਂ ਪਾਤਸ਼ਾਹ ਜੀ ਉਦਾਹਰਣ ਦਿੰਦੇ ਆ, ਅਟਲ ਹੋ ਗਿਆ ਭਗਤ ਧਰੂ, ਅਟਲ ਭਇਓ ਧਰੂ ਜਾ ਕੇ ਸਿਮਰਨ, ਜਿਹਦਾ ਸਿਮਰਨ ਕਰਨ ਨਾਲ ਧਰੂ ਭਗਤ ਅਟਲ ਹੋ ਗਿਆ। ਅਰ ਨਿਰਭੈ ਪਦ ਪਾਇਆ, ਐਸਾ ਰਾਜ ਭਾਗ, ਐਸਾ ਪਦ ਮਿਲਿਆ ਜਿਹੜਾ ਕਦੇ ਨਹੀਂ ਖਤਮ ਹੋਣ ਵਾਲਾ। ਅੱਗੇ ਕਹਿੰਦੇ, ਦੁਖ ਹਰਤਾ ਇਹ ਬਿਦ ਕੋ ਸੁਆਮੀ ਤੈ ਕਾਹੇ ਬਿਸਰਾਇਆ। ਸਤਿਗੁਰੂ ਨੌਵੇਂ ਪਾਤਸ਼ਾਹ ਕਹਿੰਦੇ, ਦੁਖ ਹਰਤਾ ਇਹ ਬਿਦ ਕੋ ਸੁਆਮੀ, ਦੁੱਖ ਦੂਰ ਕਰਨ ਵਾਲਾ ਪਰਮਾਤਮਾ ਪਰਮੇਸ਼ਰ, ਦੁੱਖ ਹਰਤਾ ਇਹ ਬਿਦ ਕੋ ਸੁਆਮੀ। ਸਤਿਗੁਰੂ ਜੀ ਕਹਿੰਦੇ, ਐ ਬੰਦੇ, ਐ ਮਨੁੱਖ, ਤੂੰ ਕਿਉਂ ਉਹਨੂੰ ਵਿਸਾਰ ਰੱਖਿਆ ਹੈ? ਤੂੰ ਤਾਂ ਕਦੇ ਚੇਤੇ ਨਹੀਂ ਕੀਤਾ ਉਹਨੂੰ। ਹਰ ਕੰਮ ਚੇਤੇ ਹੈ ਪਰ ਪਰਮਾਤਮਾ ਚੇਤੇ ਨਹੀਂ, ਵਾਹਿਗੁਰੂ ਚੇਤੇ ਨਹੀਂ, ਉਹਨੂੰ ਵਿਸਾਰ ਰੱਖਿਆ ਹੈ। ਸਵੇਰ ਤੋਂ ਉੱਠਦਾ ਹੈ, ਚਾਹ ਪੀਂਦਾ, ਆਪਣੇ ਕੰਮਾਂ ਕਾਰਾਂ ਤੇ ਨਿਕਲ ਜਾਂਦਾ ਹੈ, ਸ਼ਾਮਾਂ ਪੈ ਜਾਂਦੀਆਂ, ਰੋਟੀ ਖਾ ਕੇ ਪ੍ਰਸ਼ਾਦਾ ਛਕ ਕੇ ਸੌਂ ਜਾਂਦਾ ਹੈ। ਇਸੇ ਤਰ੍ਹਾਂ ਹੀ ਜ਼ਿੰਦਗੀ ਬੀਤ ਰਹੀ ਹੈ। ਪਰਮਾਤਮਾ ਨੂੰ ਕਦੇ ਚੇਤੇ ਨਹੀਂ ਕੀਤਾ। ਭਰਨ ਪੋਖਣ ਸੰਗ ਔਧ ਵਿਹਾਣੀ, ਜੈ ਜਗਦੀਸ਼ ਕੀ ਗਤ ਨਹੀਂ ਜਾਣੀ। ਸੰਸਾਰ ਤੇ ਕੀ ਲੈਣ ਆਇਆ ਸੀ? ਪਰਮੇਸ਼ਰ ਪਰਮਾਤਮਾ ਜਗਦੀਸ਼ ਨੂੰ ਮਨਾਉਣ ਵਾਸਤੇ ਸੰਸਾਰ ਤੇ ਐ ਬੰਦੇ ਤੇਰਾ ਜਨਮ ਹੋਇਆ ਸੀ, ਪਰ ਕੰਮਾਂ ਕਾਰਾਂ ਵਿੱਚ ਉਲਝ ਕੇ ਰਹਿ ਗਿਆ, ਉਹਨੂੰ ਕਦੇ ਚੇਤੇ ਨਹੀਂ ਕੀਤਾ ਜਿਹੜਾ ਸਾਰੇ ਦੁੱਖ ਹਰਨ ਵਾਲਾ ਸੀ। ਦੁੱਖ ਹਰਤਾ ਇਹ ਬਿਦ ਕੋ ਸੁਆਮੀ ਤੈ ਕਾਹੇ ਵਿਸਰਾਇਆ। ਗੁਰੂ ਨੌਵੇਂ ਪਾਤਸ਼ਾਹ ਸਾਨੂੰ ਸਵਾਲ ਕਰਦੇ ਵੀ ਬੰਦਿਆ ਤੂੰ ਕਿਉਂ ਵਿਸਾਰ ਰੱਖਿਆ ਉਸ ਰਾਮ ਹਰੀ ਪਰਮੇਸ਼ਰ ਨੂੰ, ਕਿਉਂ ਨਹੀਂ ਚੇਤੇ ਕਰਦਾ? ਜਿਹਨੂੰ ਚੇਤੇ ਕਰਨ ਨਾਲ ਇੰਨਿਆਂ ਦਾ ਭਲਾ ਹੋ ਗਿਆ। ਗਣਕਾ ਤਰ ਗਈ, ਧਰੂ ਨੂੰ ਰਾਜ ਭਾਗ ਅਟਲ ਮਿਲ ਗਿਆ, ਸਾਰੇ ਦੁੱਖ ਕੱਟਣ ਵਾਲਾ, ਕਿੰਨਿਆਂ ਦੇ ਦੁੱਖ ਕੱਟੇ, ਤੂੰ ਉਹਨੂੰ ਉਵੇਂ ਵਿਸਾਰ ਰੱਖਿਆ, ਉਹਨੂੰ ਚੇਤੇ ਰੱਖਿਆ ਕਰ। ਅੱਗੇ ਇੱਕ ਹੋਰ ਉਦਾਹਰਣ ਦਿੰਦੇ ਹਨ ਗੁਰੂ ਨੌਵੇਂ ਪਾਤਸ਼ਾਹ ਜੀ, ਜਬ ਹੀ ਸਰਨ ਗਹੀ ਕਿਰਪਾ ਨਿਧ ਗਜ ਗਰਹ ਤੇ ਛੂਟਾ। ਸਤਿਗੁਰੂ ਨੌਵੇਂ ਪਾਤਸ਼ਾਹ ਜੀ ਕਹਿੰਦੇ ਆ, ਜਬ ਹੀ ਸਰਨ ਗਹੀ, ਗਹੀ ਦਾ ਅਰਥ ਹੈ ਜਦੋਂ ਮਨ ਵਿੱਚ ਆਸ ਬੱਝ ਗਈ ਕਿ ਸਤਿਗੁਰੂ ਪਰਮੇਸ਼ਰ ਅਕਾਲ ਪੁਰਖ ਸਾਡੇ ਸਾਰੇ ਕਾਰਜ ਰਾਸ ਕਰਨ ਵਾਲਾ। ਇੱਕ ਤੇ ਭਰੋਸਾ ਆ ਗਿਆ ਜਦੋਂ, ਤੇ ਕਹਿੰਦੇ ਫਿਰ ਇਹ ਅਕਾਲ ਪੁਰਖ ਪਰਮੇਸ਼ਰ ਦਾ ਬਿਰਦ ਹੈ ਵੀ ਜਿਹਨੂੰ ਇੱਕ ਤੇ ਭਰੋਸਾ ਆ ਗਿਆ, ਫਿਰ ਵਾਹਿਗੁਰੂ ਆਪ ਆ ਕੇ ਸਾਰੇ ਕਾਰਜ ਰਾਸ ਕਰਦਾ ਹੈ। ਇਹਦਾ ਵੀ ਇੱਕ ਜ਼ਿਕਰ ਹੈ, ਜਬ ਹੀ ਸਰਨ ਗਹੀ ਕਿਰਪਾ ਨਿਧ ਗਜ ਗ੍ਰਹਿ ਤੇ ਛੂਟਾ। ਇੱਕ ਗੰਧਰਵ ਸ਼ਰਾਪ ਦੇ ਕਾਰਨ ਕਹਿੰਦੇ ਹਾਥੀ ਬਣ ਗਿਆ, ਹਾਥੀ ਦੀ ਜੂਨ ਪੈ ਗਿਆ, ਸ਼ਰਾਪ ਮਿਲ ਗਿਆ, ਹਾਥੀ ਦੀ ਜੂਨ ਪਿਆ। ਜਦੋਂ ਇਹ ਇਤਿਹਾਸ ਕਹਿੰਦਾ ਵਰਣ ਤਲਾਅ ਦੇ ਵਿੱਚ ਪਾਣੀ ਪੀਣ ਗਿਆ ਤੇ ਉੱਥੇ ਫਸ ਗਿਆ, ਇੱਕ ਤੇਂਦੂਏ ਨੇ ਇਹਨੂੰ ਫੜ ਲਿਆ, ਜਕੜ ਲਿਆ। ਜਬ ਹੀ ਸਰਨ ਗਹੀ, ਗਹੀ ਦਾ ਅਰਥ ਹੈ ਫੜ ਲੈਣਾ। ਜਬ ਹੀ ਸਰਨ ਗਹੀ ਕਿਰਪਾ ਨਿਧ ਗਜ ਗ੍ਰਹਿ ਤੇ ਛੂਟਾ। ਜਦੋਂ ਮਨ ਵਿੱਚ ਆਸ ਇਹ ਫੜ ਲਈ ਵੀ ਮੇਰਾ ਪਰਮੇਸ਼ਰ ਪੂਰਾ ਹੈ, ਮੇਰੇ ਸਾਰੇ ਬੰਧਨ ਕੱਟਣ ਦੇ ਸਮਰੱਥ ਹੈ। ਇਹ ਜਿਹੜਾ ਗੰਧਰਵ ਰਿਸ਼ੀ ਸੀ, ਇਹਨੂੰ ਸ਼ਰਾਪ ਮਿਲਿਆ, ਇਹ ਦੂਸਰੀ ਜੂਨ ਹਾਥੀ ਦੀ ਪਿਆ। ਇਹ ਜਦੋਂ ਹਾਥੀ ਦੀ ਜੂਨ ਨੇ ਫਿਰ ਇਹ ਇਤਿਹਾਸ ਕਹਿੰਦਾ ਵਰਣ ਤਲਾਅ ਦੇ ਉੱਤੇ ਪਾਣੀ ਪੀਣ ਗਿਆ ਜੰਗਲ ਦੇ ਵਿੱਚ, ਉੱਥੇ ਇੱਕ ਤੇਂਦੂਏ ਨੇ ਫੜ ਲਿਆ ਇਹਨੂੰ। ਤੇ ਫਿਰ ਪਿਛਲੇ ਜਨਮਾਂ ਦੀ ਕੋਈ ਭਗਤੀ ਸੀ, ਉਹ ਅੱਗੇ ਆ ਗਈ। ਕਹਿੰਦੇ RAM ਦਾ ਨਾਮ, ਪਰਮੇਸ਼ਰ ਦਾ ਸਿਮਰਨ ਚੇਤੇ ਆ ਗਿਆ, RAM ਦੇ ਨਾਮ ਦੀ ਬਰਕਤ ਨਾਲ ਕਹਿੰਦੇ ਇਹ ਤੇਂਦੂਏ ਦੇ ਪੰਜੇ ਤੋਂ ਛੁੱਟ ਗਿਆ। Gurbani ਕਹਿੰਦੀ ਜਬ ਹੀ ਸਰਨ ਗਹੀ ਕਿਰਪਾ ਨਿਧ ਗੱਜ ਗ੍ਰਹਿ ਤੇ ਛੂਟਾ। ਗੱਜ ਕਹਿੰਦੇ ਹਾਥੀ ਨੂੰ, ਗ੍ਰਹਿ ਜਿਹੜੇ ਉਹਨੂੰ ਬੰਧਨ ਪੈ ਗਏ ਉਹਨਾਂ ਤੋਂ ਛੁੱਟ ਗਿਆ। ਪਰਮੇਸ਼ਰ ਦਾ ਸਿਮਰਨ ਕਰਕੇ ਸਾਰੇ ਬੰਧਨ ਕੱਟਣ ਦੇ ਸਮਰੱਥ ਹੈ ਵਾਹਿਗੁਰੂ ਜੀ, ਓਟ ਆਸਰਾ ਆ ਜਾਵੇ। ਆਪਾਂ ਸ਼ਬਦ ਪੜ੍ਹਦੇ ਆ ਨਾ, ਬਲ ਛੁਟਕਿਓ ਬੰਧਨ ਪਰੇ ਕਛੂ ਨਾ ਹੋਤ ਉਪਾਏ, ਨਾਨਕ ਸਭ ਕਿਛ ਤੁਮਰੈ ਹਾਥ ਮੈਂ ਤੁਮ ਹੀ ਹੋਤ ਸਹਾਇ। ਫਿਰ ਅੱਗੇ ਕਹਿੰਦੇ ਬਲ ਹੋਆ ਬੰਧਨ ਛੁਟੇ ਸਭ ਕਿਛ ਹੋਤ ਉਪਾਏ, ਨਾਨਕ ਸਭ ਕਿਛ ਤੁਮਰੈ ਹਾਥ ਮੈਂ ਤੁਮ ਹੀ ਹੋਤ ਸਹਾਇ। ਸਤਿਗੁਰੂ ਜੀ ਨੌਵੇਂ ਪਾਤਸ਼ਾਹ ਕਹਿੰਦੇ ਸਾਰੀ ਖੇਡ ਹੀ ਪੁੱਠੀ ਹੋ ਜਾਂਦੀ ਹੈ, ਪੁੱਠੀ ਬਾਤ ਤੋਂ ਸਿੱਧੀ ਹੋ ਜਾਂਦੀ ਜਦੋਂ ਗੁਰੂ ਕਿਰਪਾ ਕਰਦੇ, ਰਹਿਮਤ ਕਰਦੇ। ਅਪੁਸ਼ਟ ਬਾਤ ਤੇ ਭਈ ਸੀਧਰੀ। ਸਤਿਗੁਰੂ ਜੀ ਕਹਿੰਦੇ ਪੁੱਠੀ ਗੱਲ ਤੋਂ ਸਿੱਧੀ ਹੋ ਜਾਂਦੀ ਜਦੋਂ ਗੁਰੂ ਅਕਾਲ ਪੁਰਖ ਚੇਤੇ ਆ ਜਾਵੇ, ਰਹਿਮਤ ਕਰ ਦੇਵੇ ਜਦੋਂ। ਜਬ ਹੀ ਸ਼ਰਨ ਗਈ ਕਿਰਪਾ ਨਿਧ। ਇੱਕ ਜਾਨਵਰ ਹਾਥੀ ਨੇ ਵੀ ਜਦੋਂ ਸ਼ਰਨ ਲਈ ਗੁਰੂ ਦੀ, ਉਹਦੇ ਵੀ ਗੁਰੂ ਨੇ ਬੰਧਨ ਕੱਟ ਦਿੱਤੇ। ਐ ਬੰਦੇ ਆ ਮਨੁੱਖ ਤੇਰੇ ਕਿਉਂ ਨਾ ਕੱਟੂ, ਤੂੰ ਚੇਤੇ ਤਾਂ ਕਰ ਪਿਆਰ ਨਾਲ ਉਹਨੂੰ, ਤੂੰ ਧਿਆ ਤਾਂ ਸਰੀ। ਸਤਿਗੁਰੂ ਜੀ ਕਹਿੰਦੇ ਗੱਜ ਗ੍ਰਹਿ ਤੇ ਛੁੱਟਾ, ਹਾਥੀ ਵੀ ਛੁੱਟ ਗਿਆ। ਅੱਗੇ ਕਹਿੰਦੇ ਹਨ ਮਹਿਮਾ ਨਾਮ ਕਹਾਂ ਲੋ ਵਰਣੋ, RAM ਕਹਿਤ ਬੰਧਨ ਤੇ ਟੂਟਾ। ਸਤਿਗੁਰੂ ਨੌਵੇਂ ਪਾਤਸ਼ਾਹ ਵੀ ਕਹਿੰਦੇ ਮੈਂ ਕਿੱਥੋਂ ਤੱਕ ਪਰਮਾਤਮਾ ਦੇ ਨਾਮ ਦੀ ਵਡਿਆਈ ਦੱਸਾਂ।
ਪਰਮਾਤਮਾ ਦਾ ਨਾਮ ਤਾਂ ਉਚਾਰ ਕੇ ਉਸ ਹਾਥੀ ਦਾ ਜਿਹੜਾ ਬੰਧਨ ਕੱਟਿਆ ਗਿਆ, ਬੰਧਨ ਟੁੱਟ ਗਏ। ਸਤਿਗੁਰੂ ਜੀ ਕਹਿੰਦੇ ਤੂੰ ਵੀ ਸਿਮਰ ਉਹਨੂੰ। ਜੇ ਉਹ ਹਾਥੀਆਂ ਦੇ ਬੰਧਨ ਕੱਟ ਸਕਦਾ ਹੈ, ਜਾਨਵਰਾਂ ਦੇ ਦੁੱਖ ਸੁਣ ਸਕਦਾ ਹੈ, ਤੇਰੇ ਕਿਉਂ ਨਾ ਸੁਣੂ, ਤੇਰੇ ਵੀ ਸੁਣੂ। ਉਹ ਨਾਮ ਦੀ ਮਹਿਮਾ, ਜਿਹੜਾ ਵੀ ਉਹਨੂੰ ਚੇਤੇ ਕਰੇ, ਜਿਹੜਾ ਵੀ ਜਪੇ ਨਾਮ, ਉਹਦੇ ਗੁਰੂ ਅਕਾਲ ਪੁਰਖ ਪਰਮੇਸ਼ਰ ਬੰਧਨ ਕੱਟ ਦਿੰਦਾ ਹੈ। ਮਹਿਮਾ ਨਾਮ ਕਹਾਂ ਲਉ ਵਰਣੋ, ਉਹਦੇ ਨਾਮ ਦੀ ਵਡਿਆਈ ਕਹਿਣ ਤੋਂ ਪਰੇ ਹੈ। ਰਾਮ ਕਹਿਤ ਬੰਧਨ ਤੇ ਟੂਟਾ, ਇਹ ਕਹਿ ਸਕਦੇ ਜਿਹਨੇ ਵੀ ਅੱਜ ਤੱਕ ਉਹਨੂੰ ਸਿਮਰਿਆ ਉਹਦੇ ਬੰਧਨ ਕੱਟੇ ਗਏ। ਅੱਗੇ ਕਹਿੰਦੇ ਅਜਾਮਲ ਪਾਪੀ ਜਗ ਜਾਣੇ ਨਿਮਖ ਮਹਿ ਨਿਸਤਾਰਾ। ਇਹ ਅਜਾਮਲ ਪਾਪੀ ਦਾ ਵੀ ਇਤਿਹਾਸ ਹੈ। ਕਹਿੰਦੇ ਕਨੌਜ ਦਾ ਇੱਕ ਵੇਸ਼ਵਾਗਾਮੀ ਹੋ ਗਿਆ, ਇਹ ਮਾੜੇ ਦੁਆਰੇ ਤੇ ਜਾਣ ਲੱਗ ਪਿਆ, ਬੁਰੀ ਸੰਗਤ ਕਰਨ ਲੱਗ ਪਿਆ। ਪਹਿਲਾਂ ਇਹਦੇ ਚੰਗੇ ਕਰਮ ਸੀ, ਪਰ ਇੱਕ ਵਾਰ ਇਹਨੇ ਵੇਸ਼ਵਾ ਦਾ ਸੰਗ ਕਰ ਲਿਆ। ਕਨੌਜ ਦੇ ਰਹਿਣ ਵਾਲਾ ਸੀ ਇਹ। ਇਹਨੇ ਜਦੋਂ ਵੇਸ਼ਵਾ ਦਾ ਸੰਗ ਕੀਤਾ ਤੇ ਉਹ ਮਾੜੇ ਕਰਮ ਦਾ, ਮਾੜਾ ਦੇਖਣ ਦਾ ਐਸਾ ਮਨ ਤੇ ਅਸਰ ਹੋਇਆ, ਫਿਰ ਉਹ ਮਾੜਾ ਕਰਮ ਛੱਡ ਨਹੀਂ ਸਕਿਆ। ਫੇਰ ਕਿਸੇ ਸਾਧੂ ਦਾ ਮਿਲਾਪ ਹੋਇਆ, ਕਿਸੇ ਮਹਾਤਮਾ ਦੇ ਕਹਿਣ ਤੇ, ਕਿਸੇ ਮਹਾਂਪੁਰਖ ਦੇ ਕਹਿਣ ਤੇ ਇਹਨੇ ਆਪਣੇ ਇੱਕ ਪੁੱਤਰ ਦਾ ਨਾਮ ਨਰਾਇਣ ਰੱਖਿਆ। ਆਪਾਂ ਇਤਿਹਾਸ ਜਾਣਦੇ ਹਾਂ ਸਾਰਾ। ਉੱਥੋਂ ਹੀ ਕਹਿੰਦੇ ਨਰਾਇਣ ਦਾ ਸਿਮਰਨ, ਅਕਾਲ ਪੁਰਖ ਪਰਮੇਸ਼ਰ ਦਾ ਸਿਮਰਨ ਕਰਨ ਲੱਗ ਪਿਆ। ਨਰਾਇਣ, ਅਸਲ ਨਰਾਇਣ ਚੇਤੇ ਆ ਗਿਆ, ਅਸਲ ਨਰਾਇਣ ਦੀ ਲਗਨ ਲੱਗ ਗਈ ਕਹਿੰਦੇ ਇਹਨੂੰ, ਤੇ ਕਹਿੰਦੇ ਵਿਕਾਰਾਂ ਤੋਂ ਬਚ ਨਿਕਲਿਆ। ਅਜਾਮਲ ਪਾਪੀ ਸੀ, ਜਗ ਜਾਣਦਾ ਸੀ ਸਾਰਾ, ਨਿਮਖ ਮਾਹਿ ਨਿਸਤਾਰਾ, ਪਰ ਇੱਕ ਨਿਮਖ ਵਿੱਚ ਹੀ ਖਹਿੜਾ ਛੁੱਟ ਗਿਆ, ਮੁਕਤੀ ਦੀ ਦਾਤ ਮਿਲ ਗਈ, ਨਿਸਤਾਰਾ ਹੋ ਗਿਆ। ਸਤਿਗੁਰੂ ਜੀ ਕਹਿੰਦੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦਾ ਸਿਮਰਨ ਕਰਕੇ ਅੱਖ ਦੇ ਝਮਕਣ ਜਿੰਨੇ ਸਮੇਂ ਵਿੱਚ ਹੀ ਕਹਿੰਦੇ ਉਹਦਾ ਪਾਰ ਉਤਾਰਾ ਹੋ ਗਿਆ। ਅਜਾਮਲ ਪਾਪੀ ਦਾ ਪਾਰ ਉਤਾਰਾ ਹੋ ਗਿਆ ਸਿਮਰਨ ਕਰਕੇ। ਅੱਗੇ ਅਖੀਰਲੀ ਪੰਕਤੀ ਵਿੱਚ ਕਹਿੰਦੇ ਹਨ, ਨਾਨਕ ਕਹਿਤ ਚੇਤ ਚਿੰਤਾ ਮਨ ਤੈ ਭੀ ਉਤਰਹਿ ਪਾਰਾ। ਸਤਿਗੁਰੂ ਨੌਵੇਂ ਪਾਤਸ਼ਾਹ ਜੀ ਕਹਿੰਦੇ ਨਾਨਕ ਕਹਿਤ ਚੇਤ ਚਿੰਤਾ ਮਨ। ਚੇਤ ਦਾ ਅਰਥ ਹੈ ਚੇਤੇ ਕਰਨਾ, ਸਿਮਰਨਾ ਉਹਨੂੰ, ਚਿੰਤਾ ਮਨ ਪਰਮਾਤਮਾ, ਉਹ ਜੋ ਪਰਮਾਤਮਾ ਰੂਪ ਮਣੀ ਹੈ, ਜਿਹਦੇ ਕੋਲੇ ਵੀ ਆ ਜਾਵੇ ਪਰਮੇਸ਼ਰ ਦੇ ਨਾਮ ਰੂਪ ਮਣੀ ਜਿਹਦੇ ਕੋਲੇ ਵੀ ਆ ਗਈ, ਉਹ ਚਿੰਤਾਮਣੀ ਪੂਰੀਆਂ ਕਰਦੀ ਹੈ, ਸਾਰੀਆਂ ਚਿੰਤਾਵਾਂ ਮੇਟ ਦਿੰਦੀ ਹੈ। ਉਹ ਪਰਮੇਸ਼ਰ ਦੇ ਨਾਮ ਦੀ ਮਣੀ ਜਿਹਦੇ ਕੋਲੇ ਵੀ ਆ ਗਈ, ਚੇਤ ਚਿੰਤਾ ਮਨ ਨਾਮ ਦੀ ਮਣੀ। ਇੱਕ ਹੁੰਦੀ ਹੈ ਨਾ ਇੱਛਾ ਪੂਰੀਆਂ ਕਰਨ ਵਾਲੀ ਮਣੀ, ਇੱਕ ਹੈ ਨਾਮ ਦੀ ਮਣੀ। ਜਿਹਦੇ ਕੋਲੇ ਨਾਮ ਆ ਗਿਆ, ਸਿਮਰਨ ਆ ਗਿਆ, ਦਾਤਾ ਆ ਗਿਆ, ਸਤਿਗੁਰੂ ਜੀ ਕਹਿੰਦੇ ਉਹਦੀਆਂ ਸਾਰੀਆਂ ਭੁੱਖਾਂ ਪੂਰੀਆਂ ਹੋ ਜਾਂਦੀਆਂ, ਸਾਰੀਆਂ ਚਿੰਤਾ ਮਿਟ ਜਾਂਦੀਆਂ। ਸਤਿਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਉਸ ਪਰਮਾਤਮਾ ਨੂੰ ਚੇਤੇ ਕਰ, ਨਾਨਕ ਕਹਿਤ ਚੇਤ, ਉਹਦਾ ਸਿਮਰਨ ਕਰ, ਚਿੰਤਾ ਮਨ, ਜਿਹੜਾ ਸਾਰੀਆਂ ਚਿੰਤਾ ਦੀ ਮਣੀ ਹੈ, ਸਾਰੀਆਂ ਚਿੰਤਾਵਾਂ ਕੱਟਣ ਵਾਲੀ ਹੈ, ਸਾਰੇ ਦੁੱਖਾਂ ਨੂੰ ਕੱਟਣ ਵਾਲਾ, ਸਾਰੇ ਫਿਕਰ ਮੁਕਾਉਣ ਵਾਲਾ ਪਰਮੇਸ਼ਰ, ਉਹਦਾ ਨਾਮ। ਸਤਿਗੁਰੂ ਜੀ ਕਹਿੰਦੇ ਉਹਨੂੰ ਚੇਤੇ ਕਰ, ਚਿੰਤਾ ਮਨ ਤੈ ਭੀ ਉਤਰਹਿ ਪਾਰਾ, ਤੂੰ ਵੀ ਪਾਰ ਲੰਘ ਜਾਏਗਾ, ਤੇਰਾ ਵੀ ਪਾਰੋ ਤਾਰਾ ਹੋ ਜਾਣਾ, ਤੇਰੀਆਂ ਵੀ ਮੰਗਾਂ ਪੂਰੀਆਂ ਹੋ ਜਾਣੀਆਂ, ਸਾਰੇ ਦੁੱਖ ਮਿਟ ਜਾਣੇ ਆ। ਕਿੰਨਿਆਂ ਦੇ ਕੱਟੇ ਗੁਰੂ ਨੇ ਦੁੱਖ? ਇਸ ਸ਼ਬਦ ਦੇ ਵਿੱਚ ਕਿੰਨਿਆਂ ਦੀਆਂ ਉਦਾਹਰਨਾਂ ਲਿੱਤੀਆਂ? ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ 1430 ਅੰਗ Gurbani ਦੇ ਪੜ੍ਹੋ ਪਿਆਰ ਨਾਲ, ਤੇ ਫਿਰ ਸਾਨੂੰ ਪਤਾ ਲੱਗਦਾ ਹੈ ਸਤਿਗੁਰੂ ਦੀ ਜਿਹੜੀ Gurbani ਹੈ, ਜਾਂ ਤਾਂ ਅਕਾਲ ਪੁਰਖ ਪਰਮੇਸ਼ਰ ਦੀ ਵਡਿਆਈ ਕਰਦੀ ਹੈ, ਜਾਂ ਉਹਨੂੰ ਜਿਨ੍ਹਾਂ ਨੇ ਚੇਤੇ ਕੀਤਾ ਉਹਨਾਂ ਦੀ ਵਡਿਆਈ ਕਰਦੀ ਹੈ। ਕਿੰਨਿਆਂ ਦਾ ਜ਼ਿਕਰ ਕੀਤਾ ਇਸ ਸ਼ਬਦ ਦੇ ਵਿੱਚ? ਗਣਕਾ ਪਾਪਣ ਨੂੰ ਤਾਰਿਆ, ਅਟਲ ਧਰੂ ਦਾ ਰਾਜ ਭਾਗ ਅਟਲ ਹੋ ਗਿਆ, ਧਰੂ ਨੂੰ ਤਾਰਿਆ। ਕਹਿੰਦੇ ਇੱਕ ਹਾਥੀ ਨੇ ਸ਼ਰਨ ਲਈ, ਉਹਨੂੰ ਤਾਰ ਦਿੱਤਾ, ਉਹਦੇ ਬੰਧਨ ਛੁੱਟ ਗਏ। ਫੇਰ ਅਜਾਮਲ ਨੂੰ ਤਾਰਿਆ। ਕਿੰਨਿਆਂ ਨੂੰ ਤਾਰਿਆ ਗੁਰੂ ਪਰਮੇਸ਼ਰ ਪਰਮਾਤਮਾ ਦੇ, ਅਕਾਲ ਪੁਰਖ ਪਰਮੇਸ਼ਰ ਦੇ ਨਾਮ ਨੇ। ਸਤਿਗੁਰੂ ਜੀ ਕਹਿੰਦੇ ਤੂੰ ਵੀ ਉਹਨੂੰ ਚੇਤੇ ਕਰ, ਨਾਨਕ ਕਹਿਤ ਚੇਤ ਚਿੰਤਾ ਮਨ ਤੈ ਭੀ ਉਤਰਹਿ ਪਾਰਾ, ਤੇਰਾ ਵੀ ਪਾਰੋ ਤਾਰਾ ਹੋ ਜਾਣਾ। ਸਤਿਗੁਰੂ ਜੀ ਕਹਿੰਦੇ ਜਿਹਨੇ ਵੀ ਜਪਿਆ ਉਹਨੂੰ, ਉਹਦਾ ਭਲਾ ਜ਼ਰੂਰ ਹੋਇਆ, ਉਹਦੇ ਤੇ ਕਿਰਪਾ ਜ਼ਰੂਰ ਹੋਈ, ਭਾਵੇਂ ਉਹ ਕੋਈ ਹੈ। ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌਵਰਨਾ ਕੋ ਸਾਂਝਾ। ਕਿਸੇ ਵੀ ਘਰ ਵਿੱਚ ਪੈਦਾ ਹੋਇਆ, ਕਿਸੇ ਵੀ ਜਾਤ ਪਾਤ, ਕਿਸੇ ਵੀ ਮਜ਼ਹਬ ਵਿੱਚ ਹੋਇਆ, ਕੋਈ ਵੀ ਉਹਦਾ ਵਰਨ ਹੈ, ਅਕਾਲ ਪੁਰਖ ਪਰਮੇਸ਼ਰ ਨੂੰ ਸਿਮਰੇ ਤੇ ਸਤਿਗੁਰੂ ਜੀ ਕਹਿੰਦੇ ਉਹ ਅਕਾਲ ਪੁਰਖ ਪਰਮੇਸ਼ਰ ਦਾ ਬਿਰਦ ਹੈ, ਵਾਹਿਗੁਰੂ ਦਾ ਬਿਰਦ ਹੈ, ਉਹਦੀ ਉਹ ਲਾਜ ਜ਼ਰੂਰ ਰੱਖਦਾ, ਉਹਦੇ ਤੇ ਕਿਰਪਾ ਜ਼ਰੂਰ ਕਰਦਾ। ਜਪੇ ਹੋਏ ਨਾਮ ਦਾ ਫਲ ਸਾਨੂੰ ਇੱਕ ਦਿਨ ਜ਼ਰੂਰ ਮਿਲਦਾ ਹੈ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਸ੍ਰੀ ਮੁਖਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਜੀ। ਗਲਤੀਆਂ ਭੁੱਲਾਂ ਦੀ ਖਿਮਾ, ਆਸੀਸ ਦੇਣੀ ਦੇਹੋ ਸੱਜਣ ਆਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। Gurbani ਦੀ ਵਿਚਾਰ ਕਰਦਿਆਂ ਤੋਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ। ਆਪ ਸੰਗਤ ਵਿੱਚ ਅਕਾਲ ਪੁਰਖ ਪਰਮੇਸ਼ਰ ਵਸਦਾ ਹੈ, ਗਲਤੀਆਂ ਨਾ ਚਿਤਾਰਨਾ, ਇਹੀ ਅਸੀਸ ਦੇਣੀ। ਸਤਿਗੁਰੂ ਜੀ ਕਿਰਪਾ ਕਰਨ ਅਗਾਂਹ ਵਾਸਤੇ ਸੁੱਧ ਤੇ ਸਪਸ਼ਟ ਕਥਾ ਵਿਚਾਰ ਕਰਨ ਦਾ ਬਲ ਉਦਮ ਉਤਸ਼ਾਹ ਬਖਸ਼ਣ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਗਲਤੀਆਂ ਭੁੱਲਾਂ ਦੀ ਖਿਮਾ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।